ਸ਼੍ਰੋਮਣੀ akalidal ਦੇ ਸੀਨੀਅਰ ਨੇਤਾ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਨਜ਼ਰ ਆ ਰਹੀਆਂ ਨੇ, ਜਦੋਂ ਤੋਂ ਐਸਆਈਟੀ ਦੇ ਵੱਲੋਂ 2 ਸਾਲ ਪਹਿਲਾਂ ਮਜੀਠੀਆ ਦੇ ਉੱਤੇ ਦਰਜ ਹੋਏ ਐਨਡੀਪੀਐਸ ਐਕਟ ਵਿੱਚ ਦੁਬਾਰਾ ਤੋਂ ਜਿਹੜੀ ਪੁੱਛਗਿੱਛ ਜਾਂ ਜਾਂਚ ਸ਼ੁਰੂ ਕੀਤੀ ਗਈ ਹੈ। ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਵੱਡਾ ਮੋੜ ਸਾਹਮਣੇ ਆਇਆ ਹੈ। ਤੁਹਾਨੂੰ ਦੱਸਦੇ ਹਾਂ, ਦਰਅਸਲ ਐਨਡੀਪੀਐਸ ਐਕਟ ਤਹਿਤ ਮੋਹਾਲੀ ਦੇ ਵਿੱਚ 2 ਸਾਲ ਪਹਿਲਾਂ ਦਰਜ ਕੀਤੇ ਗਏ ਕੇਸ ਦੀ ਜਾਂਚ ਲਈ ਪਿਛਲੇ ਦਿਨੀ ਪਟਿਆਲਾ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਦੇ ਵਿੱਚ ਨਵੀਂ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈ ਜਿਹੜੀ ਉਹ ਗਠਿਤ ਕੀਤੀ ਗਈ ਸੀ, ਜਿਸ ਦੇ ਵੱਲੋਂ ਹੁਣ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਸਿੱਟ ਨੇ ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਪੁੱਛ ਪੜਤਾਲ ਦੇ ਲਈ 16 ਜਨਵਰੀ ਨੂੰ ਪਟਿਆਲਾ ਸਥਿਤ ਡੀਆਈਜੀ ਦੇ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਸੱਦ ਲਿਆ ਹੈ। ਤੇ ਇਸ ਤੋਂ ਬਾਅਦ ਗੱਲ ਕੀਤੀ ਜਾਵੇ ਉਂਝ ਇਸ ਕੇਸ ਦੀ ਜਿਹੜੀ ਪੁੱਛ ਪੜਤਾਲ ਸੀ, ਉਸ ਦੇ ਲਈ ਭਾਵੇਂ ਬਿਕਰਮ ਮਜੀਠੀਆ ਤੋਂ 18 ਦਸੰਬਰ ਤੇ 30 ਦਸੰਬਰ ਨੂੰ ਦੋ ਵਾਰੀ ਪਟਿਆਲਾ ਵਿੱਚ ਹੀ ਪੁੱਛ ਪੜਤਾਲ ਹੋ ਚੁੱਕੀ ਹੈ, ਪਰ ਉਦੋਂ ਇਸ ਸਿੱਟ ਦੇ ਜਿਹੜੇ ਮੁਖੀ ਨੇ ਉਹ ਏਡੀਜੀਪੀ ਮੁਖਵਿੰਦਰ ਸਿੰਘ ਛੀਨਾ ਸਨ। ਪਰ ਛੀਨਾ ਨੇ ਜਿਹੜੇ ਉਹਨਾਂ ਦੀ 31 ਦਸੰਬਰ ਨੂੰ ਸੇਵਾ ਮੁਕਤ ਹੋਣ ਤੋਂ ਉਪਰੰਤ ਸਰਕਾਰ ਵੱਲੋਂ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਹੇਠ ਨਵੀਂ ਸਿੱਟ ਬਣਾਈ ਗਈ ਹੈ, ਜਿਸ ਦੇ ਵਿੱਚ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਤੇ ਧੂਰੀ ਦੇ ਐਸਪੀ ਜੋਗੇਸ਼ ਸ਼ਰਮਾ ਨੂੰ ਵੀ ਨਵੇਂ ਮੈਂਬਰਾਂ ਦੇ ਵਜੋਂ ਸ਼ਾਮਲ ਕੀਤਾ ਗਿਆ ਸੀ। ਅਤੇ ਜਾਣਕਾਰੀ ਅਨੁਸਾਰ ਇਸ ਵਾਰ ਮਜੀਠੀਆ ਦੇ ਪਟਿਆਲਾ ਪੁੱਜਣ ਤੇ akalidal ਦੇ ਵੱਡੀ ਗਿਣਤੀ ਦੇ ਵਿੱਚ ਵਰਕਰਾਂ ਦੇ ਪੁੱਜਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਤੇ ਇਸ ਬਾਬਤ ਖੁਫੀਆ ਏਜੰਸੀਆਂ ਨੂੰ ਹੁਣੇ ਤੋਂ ਕਨਸੋਆਂ ਲੈਣੀਆਂ ਨੇ ਜਿਹੜੀਆਂ ਉਹ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਤਾਂ ਕਹਿ ਲਈਏ ਕਿ ਬਿਕਰਮ ਮਜੀਠੀਆ ਨੇ ਜਿਹੜੇ ਉਹਨਾਂ ਦੀਆਂ ਮੁਸ਼ਕਲਾਂ ਲਗਾਤਾਰ ਵੱਧ ਚੁੱਕੀਆਂ ਨੇ, ਕਿਉਂਕਿ ਪਹਿਲਾਂ ਦੋ ਵਾਰ ਉਹਨਾਂ ਤੋਂ ਪੁੱਛ ਪੜਤਾਲ ਹੋ ਚੁੱਕੀ ਹੈ। ਹਾਲਾਂਕਿ ਉਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ ਸੀ ਹੋਈ ਹੈਗੀ, ਪੁੱਛ ਪੜਤਾਲ ਤੋਂ ਬਾਅਦ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਸੀ। ਉਸ ਤੋਂ ਬਾਅਦ ਜਿਹੜਾ ਅਫਸਰ ਬਦਲਦੇ ਨੇ, ਜਿਹੜੇ ਸਿੱਟ ਦੇ ਮੁਖੀ ਸੀਗੇ ਉਹਨਾਂ ਦੀ ਸੇਵਾ ਮੁਕਤੀ ਹੁੰਦੀ ਹੈ ਤੇ ਉਸ ਤੋਂ ਬਾਅਦ ਨਵੀਂ ਸਿੱਟ ਦੇ ਜਿਹੜੇ ਮੁਖੀ ਲਾਏ ਜਾਂਦੇ ਨੇ। ਤੇ ਉਹਨਾਂ ਦੇ ਵੱਲੋਂ ਹੁਣ ਫਿਰ 16 ਤਰੀਕ ਨੂੰ, ਯਾਨੀ ਕਿ 16 ਜਨਵਰੀ ਨੂੰ ਬਿਕਰਮ ਮਜੀਠੀਆ ਨੂੰ ਡੀਆਈਜੀ ਦਫ਼ਤਰ ਦੇ ਵਿੱਚ ਸੱਦਿਆ ਗਿਆ ਹੈ, ਜਿਨ੍ਹਾਂ ਤੋਂ ਪੁੱਛ ਪੜਤਾਲ ਕੀਤੀ ਜਾਣੀ ਹੈ, ਜਿਹੜਾ 2 ਸਾਲ ਪਹਿਲਾਂ ਕੇਸ ਦਰਜ ਹੋਇਆ ਸੀ ਐਨਡੀਪੀਐਸ ਐਕਟ ਤਹਿਤ। ਕਿਉਂਕਿ ਇਹ ਜਿਹੜਾ ਪੂਰਾ ਮਾਮਲਾ ਸੀ, ਜਿਸ ਤਰੀਕੇ ਨਾਲ congress ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ, ਕੈਪਟਨ ਅਮਰਿੰਦਰ ਸਿੰਘ ਆਪਣਾ ਸਮਾਂ ਪੂਰਾ ਕਰਦੇ ਨੇ, ਉਦੋਂ ਤੱਕ ਕੋਈ ਅਜਿਹੀ ਕਾਰਵਾਈ ਜਾਂ ਐਕਸ਼ਨ ਹੁੰਦਾ ਨਜ਼ਰ ਨਹੀਂ ਵਿਖਾਈ ਦਿੰਦਾ। ਪਰ ਜਦੋਂ ਮੁੱਖ ਮੰਤਰੀ ਬਦਲਦਾ ਹੈ, ਚਰਨਜੀਤ ਸਿੰਘ ਚੰਨੀ ਸੀਐਮ ਬਣਦੇ ਨੇ, ਤਾਂ ਉਦੋਂ ਜਿਹੜਾ ਗ੍ਰਹਿ ਮੰਤਰੀ ਨੇ ਉਹ ਸੁਖਜਿੰਦਰ ਸਿੰਘ ਰੰਧਾਵਾ ਬਣਦੇ ਨੇ, ਜਿਸ ਤੋਂ ਬਾਅਦ ਬਿਕਰਮ ਮਜੀਠੀਆ ਤੇ ਐਨਡੀਪੀਐਸ ਐਕਟ ਦੇ ਤਹਿਤ ਮੋਹਾਲੀ 'ਚ ਕੇਸ ਦਰਜ ਹੁੰਦਾ ਹੈ। ਉਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਕਈ ਮਹੀਨੇ ਬਿਕਰਮ ਮਜੀਠੀਆ ਨੂੰ ਇਸ ਕੇਸ ਦੇ ਵਿੱਚ ਜੇਲ੍ਹ ਰਹਿਣਾ ਪਿਆ। ਉਸ ਤੋਂ ਬਾਅਦ ਉਹਨਾਂ ਨੂੰ ਇਸ ਕੇਸ ਦੇ ਵਿੱਚ ਜਿਹੜੀ ਹੈ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲਦੀ ਹੈ।
ਜ਼ਮਾਨਤ ਮਿਲਣ ਤੋਂ ਬਾਅਦ ਬਿਕਰਮ ਮਜੀਠੀਆ ਨੇ ਜਿਹੜੇ ਉਹ ਸਿਆਸੀ ਸਰਗਰਮੀਆਂ ਦੇ ਵਿੱਚ ਐਕਟਿਵ ਸੀਗੇ, ਪਰ ਜਦੋਂ ਉਹ ਵੱਡੇ ਸਵਾਲ ਚੁੱਕਦੇ ਨੇ ਮਾਨ ਸਰਕਾਰ ਤੇ, ਜਾਂ ਕਹਿ ਲਈਏ ਕਿ ਜੋ ਉਹਨਾਂ ਦੀਆਂ ਸਰਗਰਮੀਆਂ ਨੇ ਉਸੇ ਤਰੀਕੇ ਨਾਲ ਜਾਰੀ ਰਹਿੰਦੀਆਂ ਨੇ, ਉਸ ਤੋਂ ਬਾਅਦ ਫਿਰ ਜਿਹੜਾ ਇਸ ਨਵੀਂ ਜਿਹੜੀ ਐਸਆਈਟੀ ਸੀਗੀ ਉਸ ਦੇ ਵੱਲੋਂ ਸੱਦਿਆ ਜਾਂਦਾ ਹੈ ਬਿਕਰਮ ਮਜੀਠੀਆ ਨੂੰ। ਦੋ ਵਾਰ ਪੁੱਛ ਪੜਤਾਲ ਹੋ ਚੁੱਕੀ ਹੈ, ਜਿਹੜੀਆਂ ਤਰੀਕਾਂ ਦਾ ਅਸੀਂ ਜ਼ਿਕਰ ਕਰ ਚੁੱਕੇ ਹਾਂ ਕਿ ਬਿਕਰਮ ਮਜੀਠੀਆ ਤੋਂ ਜਿਹੜਾ 18 ਦਸੰਬਰ ਤੇ 30 ਦਸੰਬਰ ਨੂੰ ਦੋ ਵਾਰ ਪੁੱਛ ਪੜਤਾਲ ਹੋ ਚੁੱਕੀ ਹੈ 2023 ਵਿੱਚ। ਨਵਾਂ ਵਰ੍ਹਾ 2024 ਹੁਣ ਚੱਲ ਰਿਹਾ ਤੇ ਨਵੀਂ ਉਹ ਸਿੱਟ ਹੈ, ਨਵੀਂ ਮੁਖੀ ਨੇ 16 ਜਨਵਰੀ ਨੂੰ ਸੱਦਿਆ, ਪੁੱਛ ਪੜਤਾਲ ਹੋਣੀ ਹੈ ਬਿਕਰਮ ਮਜੀਠੀਆ ਨੂੰ। ਦੇਖਣਾ ਇਹ ਹੋਏਗਾ ਕਿ ਬਿਕਰਮ ਮਜੀਠੀਆ ਦੀ ਕੀ ਗ੍ਰਿਫਤਾਰੀ ਵੀ ਹੁੰਦੀ ਹੈ, ਕਿ ਜਦੋਂ ਪਹਿਲਾਂ ਪੁੱਛ ਪੜਤਾਲ ਹੋਈ ਹੈ ਕਿ ਉਹ ਤੋਂ ਸੈਟੀਸਫਾਈ ਨਹੀਂ ਹੈਗੀ ਐਸਆਈਟੀ, ਜਾਂ ਫਿਰ ਬਿਕਰਮ ਮਜੀਠੀਆ ਇਸ ਪੂਰੇ ਕੇਸ ਦੇ ਵਿੱਚ ਜਿਹੜਾ ਘਿਰ ਸਕਦੇ ਨੇ, ਉਹਨਾਂ ਦੀ ਗ੍ਰਿਫਤਾਰੀ ਤੱਕ ਹੋ ਸਕਦੀ ਹੈ। ਇਹ ਆਉਣ ਵਾਲਾ ਸਮਾਂ ਤੈਅ ਕਰੇਗਾ, 16 ਜਨਵਰੀ ਤੈਅ ਕਰੇਗੀ ਕਿ ਜਿਹੜਾ ਬਿਕਰਮ ਮਜੀਠੀਆ ਤੋਂ ਸੈਟੀਸਫਾਈ, ਉਹਨਾਂ ਦੇ ਸਵਾਲਾਂ ਤੋਂ, ਜਵਾਬਾਂ ਤੋਂ ਸੈਟੀਸਫਾਈ ਹੈ ਐਸਆਈਟੀ ਜਾਂ ਫਿਰ ਨਹੀਂ। ਤੇ ਇਹ ਵੀ ਜਿਹੜੀਆਂ ਚਰਚਾਵਾਂ ਨੇ ਕਿ ਉੱਥੇ ਅਕਾਲੀਆਂ ਦਾ ਵੱਡਾ ਇਕੱਠ ਹੋਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਤਰੀਕੇ ਨਾਲ ਪਹਿਲਾਂ ਵੀ ਸ਼੍ਰੋਮਣੀ akalidal ਦੇ ਵਰਕਰ ਨੇ ਜਿਹੜੇ ਉੱਥੇ ਪਹੁੰਚਦੇ ਨੇ ਜਦੋਂ ਬਿਕਰਮ ਮਜੀਠੀਆ ਪੁੱਛ ਪੜਤਾਲ ਲਈ ਜਾਂਦੇ ਨੇ, ਤਾਂ ਇੱਕ ਵਾਰ ਫਿਰ ਤੋਂ ਉਸ ਤਰੀਕੇ ਦੇ ਹਾਲਾਤ ਬਣਦੇ ਵਿਖਾਈ ਦੇਣਗੇ। ਤਾਂ ਇਸ ਨੂੰ ਦੇ ਨਾਲ ਨਜਿੱਠਣ ਵਾਸਤੇ ਪੁਲਿਸ ਆ ਜਿਹੜੀ ਉਹ ਤਿਆਰ ਰਹਿੰਦੀ ਹੈ ਤੇ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅੱਗੇ ਕਿਹੜਾ ਵੱਡਾ ਮੋੜ ਸਾਹਮਣੇ ਆਉਂਦਾ ਹੈ ਜਦੋਂ ਬਿਕਰਮ ਮਜੀਠੀਆ 16 ਜਨਵਰੀ ਨੂੰ ਐਸਆਈਟੀ ਦੇ ਅੱਗੇ ਪੇਸ਼ ਹੋਣਗੇ। ਜੁੜੇ ਰਹੋ nidarpunjabimedia ਨਾਲ, ਦਿਓ ਇਜਾਜ਼ਤ, ਧੰਨਵਾਦ।